ਨਮਸਕਾਰ, ਤੁਹਾਡਾ ਸਵਾਗਤ ਹੈ। ਮੈਂ ਅੱਜ ਤੁਹਾਨੂੰ ਇੱਕ ਬਹੁਤ ਹੀ ਖਾਸ ਅਤੇ ਗੂੜ੍ਹੇ ਵਿਸ਼ੇ ਬਾਰੇ ਦੱਸਣ ਜਾ ਰਹੀ ਹਾਂ, ਜੋ ਨਾ ਸਿਰਫ ਸਾਡੇ ਜੀਵਨ ਨੂੰ ਹੀ ਸਮਝਣ ਵਿੱਚ ਮਦਦ ਕਰੇਗਾ, ਬਲਕਿ ਇਹ ਵੀ ਸਿਖਾਏਗਾ ਕਿ ਅਸੀਂ ਆਪਣੇ ਜੀਵਨ ਹੋਰ ਕਿਵੇਂ ਬਿਹਤਰ ਬਣਾ ਸਕਦੇ ਹਾਂ। ਮਿੱਤਰੋ, ਸਾਡਾ ਹਿੰਦੂ ਧਰਮ ਵਿੱਚ ਇਸਤਰੀ ਨੂੰ ਘਰ ਦੀ ਲਕਸ਼ਮੀ ਕਿਹਾ ਜਾਂਦਾ ਹੈ ਅਤੇ ਇਸੇ ਤਰ੍ਹਾਂ ਪੁਰਸ਼ ਨੂੰ ਘਰ ਦਾ ਭਰਨ ਪੋਸ਼ਣ ਕਰਨ ਵਾਲਾ ਸ਼੍ਰੀ ਵਿਸ਼ਨੂੰ ਦਾ ਰੂਪ ਮੰਨਿਆ ਜਾਂਦਾ ਹੈ। ਇਸੇ ਕਰਕੇ ਮਾਤਾ ਲਕਸ਼ਮੀ ਵੀ ਸ਼੍ਰੀ ਵਿਸ਼ਨੂੰ ਦੇ ਬਿਨਾਂ ਸੰਪੂਰਨ ਨਹੀਂ ਮੰਨੀ ਜਾਂਦੀ। ਜਿਵੇਂ ਇਸਤਰੀ ਨੂੰ ਘਰ ਦੀ ਸ਼ੋਭਾ ਕਿਹਾ ਜਾਂਦਾ ਹੈ, ਠੀਕ ਉਸੇ ਤਰ੍ਹਾਂ ਪੁਰਸ਼ ਨੂੰ ਘਰ ਦੀ ਤਾਕਤ ਅਤੇ ਪ੍ਰਤਾਪ ਦਾ ਸਰੋਤ ਮੰਨਿਆ ਗਿਆ ਹੈ। ਜੇ ਇਸਤਰੀ ਘਰ ਪਰਿਵਾਰ ਨੂੰ ਸੰਭਾਲਦੀ ਹੈ ਤਾਂ ਪੁਰਸ਼ ਉਸੇ ਘਰ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾਉਂਦਾ ਹੈ। ਸਮੁੰਦਰ ਸ਼ਾਸਤਰ ਵਿੱਚ ਬਹੁਤ ਸਾਰੀਆਂ ਗੱਲਾਂ ਦੱਸੀਆਂ ਗਈਆਂ ਹਨ, ਜਿਹੜੀਆਂ ਇਹ ਸਾਬਿਤ ਕਰਦੀਆਂ ਹਨ ਕਿ ਸਾਡੇ ਸਰੀਰ ਦੇ ਕੁਝ ਖਾਸ ਲੱਛਣ ਸਾਡੇ ਭਾਗ ਦੇ ਸੰਕੇਤ ਦਿੰਦੇ ਹਨ। ਤੁਸੀਂ ਯਕੀਨ ਮੰਨੋ, ਜਦੋਂ ਕੋਈ ਵਿਅਕਤੀ ਭਾਗਸ਼ਾਲੀ ਹੁੰਦਾ ਹੈ ਤਾਂ ਉਸ ਦੀ ਆਭਾ ਚਮਕ ਉਸ ਨੂੰ ਹੋਰਾਂ ਤੋਂ ਬਿਲਕੁਲ ਵੱਖਰਾ ਬਣਾਉਂਦੀ ਹੈ। ਭਵਿੱਖ ਪੁਰਾਣ ਵਿੱਚ ਲਿਖਿਆ ਵੀ ਹੈ ਕਿ ਕਿਸੇ ਵਿਅਕਤੀ ਦਾ ਸਰੀਰ, ਸਰੀਰਕ ਬਣਤਰ ਅਤੇ ਉਸ ਦੀਆਂ ਆਦਤਾਂ ਉਸ ਦਾ ਭਾਗ ਦੱਸ ਸਕਦੀਆਂ ਹਨ। ਬ੍ਰਹਮ ਜੀ ਨੇ ਵੀ ਕਿਹਾ ਹੈ ਕਿ ਪੁਰਸ਼ ਦੀ ਦੇਹ ਅਤੇ ਉਸ ਦਾ ਆਚਰਣ ਦੱਸਦਾ ਹੈ ਕਿ ਉਸ ਦਾ ਭਾਗ ਕਿੰਨਾ ਮਜ਼ਬੂਤ ਹੈ। ਤਾਂ ਆਓ ਅੱਜ ਦੀ ਇਸ ਪ੍ਰਸਤੁਤੀ ਵਿੱਚ ਅਸੀਂ ਜਾਣ ਲੈਂਦੇ ਹਾਂ ਕਿ ਪੁਰਸ਼ਾਂ ਦੇ ਕਿਹੜੇ ਲੱਛਣ ਦੱਸਦੇ ਹਨ ਕਿ ਭਾਗਸ਼ਾਲੀ ਹਨ ਜਾਂ ਨਹੀਂ। ਪਰ ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਅੱਗੇ ਵੀ ਅਜਿਹੀ ਆਧਿਕਤਿਕ ਜਾਣਕਾਰੀ ਮਿਲਦੀ ਰਹੇ। ਵੀਡੀਓ ਨੂੰ ਇੱਕ ਛੋਟਾ ਜਿਹਾ ਲਾਈਕ ਕਰਨਾ ਨਾ ਭੁੱਲੋ ਅਤੇ ਮਾਤਾ ਲਕਸ਼ਮੀ ਦੇ ਸੱਚੇ ਭਗਤ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣ। ਸਮੁੰਦਰ ਸ਼ਾਸਤਰ ਅਨੁਸਾਰ ਪੁਰਸ਼ਾਂ ਦੇ ਭਾਗੇ ਦੇ ਵਿਸ਼ੇ ਲੱਛਣ ਵਿਸ਼ੇਸ਼ ਲੱਛਣ। ਚੌੜਾ ਮੱਥਾ। ਜੇ ਕਿਸੇ ਪੁਰਸ਼ ਦਾ ਮੱਥਾ ਚੌੜਾ ਹੋਵੇ, ਜਿਵੇਂ ਉਸ ਦੀਆਂ ਚਾਰ ਉਂਗਲਾਂ ਉਸਦੇ ਮੱਥੇ ਤੇ ਆਸਾਨੀ ਨਾਲ ਆ ਜਾਣ, ਤਾਂ ਉਹ ਵਿਅਕਤੀ ਬਹੁਤ ਹੀ ਭਾਗਸ਼ਾਲੀ ਮੰਨਿਆ ਜਾਂਦਾ ਹੈ। ਉਸ ਨੂੰ ਨਵੇਂ ਕੰਮ ਵਿੱਚ ਜਲਦੀ ਸਫਲਤਾ ਪ੍ਰਾਪਤ ਹੁੰਦੀ ਹੈ। ਪਰ ਜੇ ਚੌੜਾ ਮੱਥੇ ਤੇ ਜਲਣ, ਚੋਟ ਜਾਂ ਕੱਟ ਦਾ ਨਿਸ਼ਾਨ ਹੋਵੇ ਤਾਂ ਸਫਲਤਾ ਦੇ ਰਸਤੇ ਵਿੱਚ ਬਹੁਤ ਰੁਕਾਵਟਾਂ ਆਉਂਦੀਆਂ ਹਨ। ਹਾਲਾਂਕਿ ਆਖਰਕਾਰ ਉਹ ਸਫਲ ਹੋ ਹੀ ਜਾਂਦਾ ਹੈ। ਛਾਤੀ ਤੇ ਬਹੁਤ ਬਾਲ ਹੋਣਾ। ਜਿਨ੍ਹਾਂ ਪੁਰਸ਼ਾਂ ਦੀ ਛਾਤੀ ਤੇ ਬਾਲ ਵੱਧ ਹੁੰਦੇ ਹਨ, ਉਹ ਜੀਵਨ ਵਿੱਚ ਧਨ ਦੌਲਤ ਪ੍ਰਾਪਤ ਕਰਦੇ ਹਨ। ਉਹ ਸੁਭਾਅ ਵਿੱਚ ਸੰਤੁਸ਼ਟ, ਨਿਡਰ ਅਤੇ ਮਿਹਨਤੀ ਹੁੰਦੇ ਹਨ। ਪਰ ਜਿਨ੍ਹਾਂ ਪੁਰਸ਼ਾਂ ਨੂੰ ਬਹੁਤ ਪਸੀਨਾ ਆਉਂਦਾ ਹੋਵੇ, ਸਰੀਰ ਤੋਂ ਤਿੱਖੀ ਗੰਧ ਆਉਂਦੀ ਹੋਵੇ, ਉਹ ਜੀਵਨ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਦਾ ਕਾਰਨ ਮੰਗਲ ਗ੍ਰਹਿ ਦੀ ਕਠਿਨ ਸਥਿਤੀ ਮੰਨੀ ਜਾਂਦੀ ਹੈ।
ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਵਿਅਕਤੀ ਨੂੰ ਹਮੇਸ਼ਾ ਸੁਗੰਧਿਤ ਅਤੇ ਸਾਫ਼ ਸੁਥਰਾ ਰਹਿਣਾ ਚਾਹੀਦਾ ਤਾਂ ਜੋ ਗੁਰੂ ਗ੍ਰਹਿ ਦੀ ਕਿਰਪਾ ਬਣੀ ਰਹੇ। ਇਸ ਲਈ ਚੰਦਨ ਆਦਿ ਦਾ ਉਪਯੋਗ ਲਾਭਦਾਇਕ ਹੈ। ਆਵਾਜ਼ ਤੇਜ਼ ਅਤੇ ਸਪਸ਼ਟ ਹੋਣਾ। ਜੇ ਕਿਸੇ ਪੁਰਸ਼ ਦੀ ਆਵਾਜ਼ ਤੇਜ਼, ਸਾਫ਼ ਤੇ ਸਪਸ਼ਟ ਹੋਵੇ ਤਾਂ ਉਹ ਵਿਅਕਤੀ ਸੂਰਜ ਗ੍ਰਹਿ ਤੋਂ ਬਹੁਤ ਮਜ਼ਬੂਤ ਪ੍ਰਭਾਵ ਵਾਲਾ ਹੁੰਦਾ ਹੈ। ਅਜਿਹੇ ਲੋਕ ਨੌਕਰੀ, ਵਪਾਰ, ਧਨ ਅਤੇ ਆਦਰ ਸਾਰਾ ਕੁਝ ਜਲਦੀ ਪ੍ਰਾਪਤ ਕਰ ਲੈਂਦੇ ਹਨ। ਧੀਮੀ ਜਾਂ ਪਤਲੀ ਆਵਾਜ਼ ਵਾਲੇ ਪੁਰਸ਼ਾਂ ਨੂੰ ਸਫਲਤਾ ਤੱਕ ਪਹੁੰਚਣ ਵਿੱਚ ਸਮਾਂ ਲੱਗਦਾ ਹੈ। ਸੁੰਦਰ, ਵੱਡੀਆਂ ਅਤੇ ਚਮਕਦਾਰ ਅੱਖਾਂ। ਸਾਡੀਆਂ ਅੱਖਾਂ ਸਾਡੇ ਮਨ ਅਤੇ ਵਿਅਕਤੀ ਦੀ ਝਲਕ ਹੁੰਦੀਆਂ ਹਨ। ਜੇ ਕਿਸੇ ਪੁਰਸ਼ ਦੀਆਂ ਅੱਖਾਂ ਵੱਡੀਆਂ, ਕਾਲੀਆਂ, ਸੁੰਦਰ ਅਤੇ ਚਮਕਦਾਰ ਹੋਣ ਅਤੇ ਅੱਖਾਂ ਹੇਠਾਂ ਕਾਲੇ ਘੇਰੇ ਨਾ ਹੋਣ ਤਾਂ ਅਜਿਹੇ ਪੁਰਸ਼ਾਂ ਤੇ ਸ਼੍ਰੀ ਨਾਰਾਇਣ ਦੀ ਵਿਸ਼ੇਸ਼ ਕਿਰਪਾ ਮੰਨੀ ਜਾਂਦੀ ਹੈ। ਉਹਨਾਂ ਦਾ ਚੰਦਰਮਾ ਹਮੇਸ਼ਾ ਚਮਕਦਾ ਹੈ ਅਤੇ ਉਹਨਾਂ ਦਾ ਹਰ ਕੰਮ ਸਫਲ ਹੁੰਦਾ ਹੈ। ਪੰਜਵਾਂ ਲੱਛਣ, ਪੈਰਾਂ ਤੋਂ ਭਾਗ ਦੀ ਪਹਿਚਾਣ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕੋਈ ਵਿਅਕਤੀ ਭਾਗਸ਼ਾਲੀ ਹੈ ਜਾਂ ਨਹੀਂ, ਤਾਂ ਇਹ ਗੱਲਾਂ ਉਸਦੇ ਪੈਰਾਂ ਤੋਂ ਵੀ ਪਤਾ ਲੱਗ ਸਕਦੀ ਹੈ। ਪੁਰਾਣੇ ਸਮਿਆਂ ਵਿੱਚ ਬਜ਼ੁਰਗ ਰਿਸ਼ਤਾ ਪੱਕਾ ਕਰਨ ਤੋਂ ਪਹਿਲਾਂ ਲੜਕਾ ਲੜਕੀ ਦੇ ਪੈਰ ਦੇਖਦੇ ਸਨ, ਕਿਉਂਕਿ ਪੈਰਾਂ ਦੇ ਲੱਛਣ ਭਾਗ ਦਾ ਸੰਕੇਤ ਦਿੰਦੇ ਹਨ। ਜਿਨ੍ਹਾਂ ਲੋਕਾਂ ਦੇ ਪੈਰਾਂ ਵਿੱਚ ਸਹਿਣਸ਼ੀਲਤਾ, ਨਰਮੀ ਅਤੇ ਕਰੁਣਾ ਦੇ ਚਿੰਨ੍ਹ ਦਿਖਦੇ ਹਨ, ਉਹ ਵਿਅਕਤੀ ਬਹੁਤ ਭਾਗਸ਼ਾਲੀ ਮੰਨਿਆ ਜਾਂਦਾ ਹੈ। ਜੇ ਕੋਈ ਵਿਅਕਤੀ ਤੁਰਦੇ ਸਮੇਂ ਚਟਕ-ਚਟਕ ਦੀ ਆਵਾਜ਼ ਕਰਦਾ ਹੋਵੇ ਤਾਂ ਚੰਗੀ ਨਸੀਬ ਵਾਲਾ ਨਹੀਂ ਮੰਨਿਆ ਜਾਂਦਾ। ਇਸੇ ਤਰ੍ਹਾਂ ਦੇ ਲੱਛਣਾਂ ਨਾਲ ਕਿਸੇ ਪੁਰਸ਼ ਦੇ ਭਾਗ ਅਤੇ ਵਿਅਕਤੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਛੇਵਾਂ ਲੱਛਣ ਛੇਵਾਂ ਲੱਛਣ ਮੱਥੇ ਤੇ ਤਿਲ। ਕਿਸੇ ਤੁਸੀਂ ਕੀ ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਪੁਰਸ਼ਾਂ ਦੇ ਮੱਥੇ ਤੇ ਛੋਟਾ ਜਿਹਾ ਤਿਲ ਹੁੰਦਾ ਹੈ? ਤਿਲ ਸਿਰਫ ਸੁੰਦਰਤਾ ਨਹੀਂ ਵਧਾਉਂਦਾ, ਜੋਤਿਸ਼ ਮਹੱਤਵ ਵੀ ਹੈ। ਸਮੁੰਦਰ ਸ਼ਾਸਤਰ ਦੇ ਆਧਾਰ ਤੇ ਜੋਤਿਸ਼ ਅਨੁਸਾਰ ਮੱਥੇ ਤੇ ਤਿਲ ਹੋਣਾ ਭਾਗਯ ਦੇ ਬਲ ਅਤੇ ਸ਼ੁੱਧਤਾ ਦਾ ਚਿੰਨ੍ਹ ਹੈ। ਜੇ ਮੱਥੇ ਤੇ ਤਿਲ ਬਿਲਕੁਲ ਮੱਧ ਵਿੱਚ ਹੋਵੇ ਤਾਂ ਉਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਅਜਿਹੇ ਪੁਰਸ਼ ਜੀਵਨ ਵਿੱਚ ਖੁਸ਼, ਧਨਵਾਨ, ਸੁਖਸਾਹਸੀ ਅਤੇ ਮਾਣ ਸਨਮਾਨ ਵਾਲੇ ਹੁੰਦੇ ਹਨ। ਉਹਨਾਂ ਦੇ ਜੀਵਨ ਵਿੱਚ ਹਰ ਵੱਡੇ ਕੰਮ ਦੀ ਹਾਲਤ ਹਮੇਸ਼ਾ ਅਨੁਕੂਲ ਰਹਿੰਦੇ ਹਨ। ਉਹਨਾਂ ਨੂੰ ਮੁਸ਼ਕਲ ਤੋਂ ਡਰ ਨਹੀਂ ਹੁੰਦਾ ਤੇ ਹਰ ਚੁਣੌਤੀ ਦਾ ਸਾਹਮਣਾ ਆਸਾਨੀ ਨਾਲ ਕਰ ਲੈਂਦੇ ਹਨ। ਜੇ ਤੁਹਾਡੇ ਮੱਥੇ ਤੇ ਵੀ ਤਿਲ ਹੈ ਤਾਂ ਇਹ ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਦਾ ਸੰਕੇਤ ਮੰਨਿਆ ਜਾਂਦਾ ਹੈ। ਸੱਤਵਾਂ ਲੱਛਣ, ਚਿਹਰੇ ਤੇ ਹਲਕੀ ਸੁੰਦਰ ਮੁਸਕਾਨ। ਕੀ ਤੁਸੀਂ ਜਾਣਦੇ ਹੋ ਕਿ ਚਿਹਰੇ ਤੇ ਹਲਕੀ ਮੁਸਕਾਨ ਵੀ ਜੀਵਨ ਦੀ ਦਿਸ਼ਾ ਬਦਲ ਸਕਦੀ ਹੈ? ਸਮੁੰਦਰ ਸ਼ਾਸਤਰ ਅਨੁਸਾਰ ਜਿਨ੍ਹਾਂ ਪੁਰਸ਼ਾਂ ਦੇ ਚਿਹਰੇ ਤੇ ਮਿੱਠੀ, ਸੱਚੀ ਅਤੇ ਸਾਕਸ਼ਾਤ ਮੁਸਕਾਨ ਹੁੰਦੀ ਹੈ, ਉਹ ਮਾਤਾ ਲਕਸ਼ਮੀ ਦੀ ਕਿਰਪਾ ਸਦਾ ਬਣੀ ਰਹਿੰਦੀ ਹੈ। ਮੁਸਕਾਨ ਉੱਤੋਂ ਦੀ ਸੁੰਦਰਤਾ ਅਤੇ ਆਕਰਸ਼ਣ ਵਧਾਉਂਦੀ ਹੈ। ਜੀਵਨ ਵਿੱਚ ਧਨ, ਸੁੱਖ, ਐਸ਼ਵਰਿਆ ਐਸ਼ਵਰਿਆ ਅਤੇ ਮਾਣ ਸਨਮਾਨ ਖੁਦ ਨੂੰ ਬਖੁਦ ਆਕਰਸ਼ਿਤ ਹੁੰਦੇ ਹਨ। ਉਹ ਹਰ ਸਮੱਸਿਆ ਦਾ ਹੱਲ ਸ਼ਾਂਤ ਨਾਲ ਲੱਭ ਲੈਂਦੇ ਹਨ। ਉਹਨਾਂ ਦੇ ਅੰਦਰ ਇੱਕ ਸਕਾਰਾਤਮਕ ਊਰਜਾ ਹੁੰਦੀ ਹੈ ਜੋ ਉਹਨਾਂ ਨੂੰ ਚੰਗੇ ਸਮਾਜ ਵਿੱਚ ਮਾਣ ਯੋਗ ਬਣਾਉਂਦੀ ਹੈ। ਅਜਿਹੇ ਲੋਕ ਚੰਗੇ ਮਿੱਤਰ, ਵਧੀਆ ਮਾਰਗਦਰਸ਼ਨ ਅਤੇ ਕੁਦਰਤੀ ਨੇਤਰ ਨੇਤਾ ਹੁੰਦੇ ਹਨ। ਜੇ ਤੁਹਾਡੇ ਚਿਹਰੇ ਤੇ ਵੀ ਕੁਦਰਤੀ ਮੁਸਕਾਨ ਵਸਦੀ ਹੈ ਤਾਂ ਮਾਤਾ ਲਕਸ਼ਮੀ ਦਾ ਇਹ ਆਸ਼ੀਰਵਾਦ ਦਾ ਚਿੰਨ੍ਹ ਹੁੰਦਾ ਹੈ। ਵਿਅਕਤੀ ਦਾ ਸੁਭਾਅ ਵੀ ਦੱਸਦਾ ਹੈ ਕਿ ਭਾਗ। ਜੋ ਪੁਰਸ਼ ਹੰਕਾਰ ਰਹਿਤ ਹੁੰਦਾ ਹੈ, ਉਹ ਹੋਰਾਂ ਦੀ ਪ੍ਰਸ਼ੰਸਾ ਕਰਦਾ ਹੈ, ਉਹਨਾਂ ਨੂੰ ਸੂਰਜ ਦੇਵ ਦੀ ਕਿਰਪਾ ਰਹਿੰਦੀ ਹੈ। ਜੋ ਪੁਰਸ਼ ਇਸਤਰੀ ਦਾ ਸਤਿਕਾਰ ਕਰਦੇ ਹਨ, ਉਹਨਾਂ ਨੂੰ ਸ਼ਨੀ ਦੇਵ ਦਾ ਵਿਸ਼ੇਸ਼ ਕਿਰਪਾ ਹੁੰਦੀ ਹੈ। ਜੇ ਕੋਈ ਪੁਰਸ਼ ਇਹ ਸਾਰੇ ਲੱਛਣ ਰੱਖਦਾ ਹੈ ਤਾਂ ਉਸ ਨਿਸ਼ਚਿਤ ਤੌਰ ਤੇ ਭਾਗਸ਼ਾਲੀ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਲਿਖੋ ਤੇ ਤੁਸੀਂ ਵੀ ਦੱਸੋ ਤੁਹਾਡੇ ਕਿਹੜੇ ਕਿਹੜੇ ਹਸਬੈਂਡ ਦੇ ਜਾਂ ਭਰਾ ਦੇ, ਪਿਤਾ ਦੇ ਕਿਹੜੇ ਕਿਹੜੇ ਵਿੱਚ ਲੱਛਣ ਹੈ ਨੇ ਜਾਂ ਨਹੀਂ, ਇਹ ਵੀ ਜ਼ਰੂਰ ਦੱਸੋ। ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਲਈ, ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।